ਦੁਨੀਆ ਦਾ ਸਰਿਆ ਹੀ ਪਿਆ ਆ। ਤੁਹਾਨੂੰ ਦੱਸ ਦਈਏ ਕਿ ਅੱਜ ਕੱਲ ਖਬਰਾਂ ਕੁਝ ਇਸ ਤਰ੍ਹਾਂ ਦੀਆਂ ਆ ਜਾਂਦੀਆਂ ਨੇ ਕਿ ਦਿਮਾਗ ਨੂੰ ਸੋਚਣ ਤੇ ਮਜਬੂਰ ਕਰ ਦਿੰਦੀਆਂ ਨੇ ਕਿ ਕੀ ਬਣੂਗਾ ਦੁਨੀਆ ਦਾ। ਤੁਹਾਨੂੰ ਦੱਸ ਦਈਏ ਕਿ ਨਜ਼ਦੀਕ ਪਿੰਡ ਨੌਸ਼ਹਿਰਾ ਬਹਾਦਰ ਦੀ ਰਹਿਣ ਵਾਲੀ ਇੱਕ ਵਿਆਹਤਾ ਪਿਛਲੇ ਕਰੀਬ 2 ਮਹੀਨੇ ਤੋਂ ਗਾਇਬ ਹੈ। ਔਰਤ ਦੋ ਬੱਚਿਆਂ ਦੀ ਮਾਂ ਹੈ ਅਤੇ ਆਪਣੇ ਨਾਲ 1.5 ਸਾਲ ਦਾ ਇੱਕ ਬੱਚਾ, 90,000 ਰੁਪਏ ਅਤੇ ਗਹਿਣੇ ਵੀ ਲੈ ਗਈ। ਪਰਿਵਾਰ ਦਾ ਦੋਸ਼ ਹੈ ਕਿ ਉਹ ਆਪਣੇ ਪ੍ਰੇਮੀ, ਜੋ ਬੱਬੇਹਾਲੀ ਪਿੰਡ ਦਾ ਰਹਿਣ ਵਾਲਾ ਹੈ, ਨਾਲ ਫਰਾਰ ਹੋ ਗਈ ਹੈ, ਜੋ ਕਿ ਉਹ ਕਾਫੀ ਦੇਰ ਤੋਂ ਉਹਨਾਂ ਦੇ ਘਰ ਆਉਂਦਾ ਸੀ ਅਤੇ ਉਹਨਾਂ ਨੂੰ ਜਾਣਕਾਰੀ ਮਿਲੀ ਹੈ ਕਿ ਜਿਸ ਦਿਨ ਤੋਂ ਉਹਨਾਂ ਦੀ ਨੂੰਹ ਗਾਇਬ ਹੈ, ਉਸ ਦਿਨ ਪਿੰਡ ਦੇ ਕਿਸੇ ਵਿਅਕਤੀ ਨੇ ਉਸ ਨੂੰ ਉਸ ਦੇ ਨਾਲ ਹੀ ਕਾਰ ਵਿੱਚ ਬੈਠਦੇ ਦੇਖਿਆ ਸੀ। ਮਾਮਲੇ ਦੀ ਸ਼ਿਕਾਇਤ ਪਰਿਵਾਰ ਨੇ ਸੰਬੰਧਿਤ ਪੁਲਿਸ ਥਾਣੇ ਵਿੱਚ ਵੀ ਕੀਤੀ ਹੈ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕੀਤੇ ਜਾਣ ਦਾ ਵੀ ਦੋਸ਼ ਲਗਾਇਆ ਜਾ ਰਿਹਾ ਹੈ। ਉੱਥੇ ਹੀ ਪਰਿਵਾਰ ਗੁਹਾਰ ਲਗਾ ਰਿਹਾ ਹੈ ਕਿ ਔਰਤ ਬੇਸ਼ੱਕ ਜਿੱਥੇ ਮਰਜ਼ੀ ਜਾਵੇ, ਜਿੱਥੇ ਮਰਜ਼ੀ ਰਵੇ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ, ਉਹਨਾਂ ਨੂੰ 1.5 ਸਾਲ ਦਾ ਬੱਚਾ ਵਾਪਸ ਦਵਾ ਦਿੱਤਾ ਜਾਵੇ। ਦੂਜੇ ਪਾਸੇ ਔਰਤ ਤੇ ਜਿਸ ਨੌਜਵਾਨ ਨਾਲ ਫਰਾਰ ਹੋਣ ਦੀ ਦੋਸ਼ ਲਗਾਇਆ ਜਾ ਰਿਹਾ ਹੈ, ਉਸ ਦੇ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਦੇ ਲੜਕੇ ਨਾਲ ਉਹਨਾਂ ਦਾ ਕੋਈ ਸਬੰਧ ਨਹੀਂ ਹੈ, ਪਰ ਫਿਰ ਵੀ ਉਹ ਆਪਣੇ ਤੌਰ ਤੇ ਵੀ ਦੋਹਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਨ। ਉਹ ਆਪਣੇ ਸਾਰੇ ਰਿਸ਼ਤੇਦਾਰਾਂ ਕੋਲ ਵੀ ਪਤਾ ਕਰ ਆਏ ਹਨ, ਪਰ ਕਿਤੇ ਉਹਨਾਂ ਦਾ ਅਤਾ ਪਤਾ ਨਹੀਂ ਲੱਗਿਆ। ਪਰ ਜਦੋਂ ਵੀ ਇਹਨਾਂ ਦੋਨਾਂ ਦੀ ਖਬਰ ਮਿਲੇਗੀ, ਉਹ ਘੱਟੋ ਘੱਟ ਉਹਨਾਂ ਦਾ ਬੱਚਾ ਵਾਪਸ ਦਿਵਾਉਣ ਦੀ ਜ਼ਰੂਰ ਕੋਸ਼ਿਸ਼ ਕਰਨਗੇ। ਦੂਜੇ ਪਾਸੇ ਜਦੋਂ ਸੰਬੰਧਿਤ ਥਾਣਾ ਪੁਰਾਣਾ ਸਾਹਲਾ ਦੇ ਐਸਐਚਓ ਸੁਰਿੰਦਰ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਮਾਮਲੇ ਵਿੱਚ ਡੀਡੀਆਰ ਕੱਟ ਲਈ ਗਈ ਹੈ ਅਤੇ ਔਰਤ ਦੀ ਭਾਲ ਕੀਤੀ ਜਾ ਰਹੀ ਹੈ। ਕਿੰਨੀ ਘਿਨੌਣੀ ਹਰਕਤ, ਦੋ ਬੱਚਿਆਂ ਦੀ ਮਾਂ ਤੇ ਪ੍ਰੇਮੀ ਦੇ ਨਾਲ ਨਿਕਲ ਜਾਣਾ ਸੁਭਾਵਿਕ ਤੌਰ ਤੇ ਸ਼ਰਮਸਾਰ ਕਰ ਦੇਣ ਵਾਲੀ ਖਬਰ ਹੈ। ਜਦੋਂ ਇਦਾਂ ਦੀਆਂ ਖਬਰਾਂ ਆਉਂਦੀਆਂ ਨੇ, ਕਿਤੇ ਨਾ ਕਿਤੇ ਮਨ ਜਿਹੜਾ ਆ ਸੋਚਣ ਤੇ ਮਜਬੂਰ ਹੋ ਜਾਂਦਾ ਆ ਕਿ ਕੀ ਬਣੂ ਦੁਨੀਆ ਦਾ। ਸਤਿ ਸ਼੍ਰੀ ਅਕਾਲ ਜੀ, ਦੇਖਦੇ ਪਏ ਹੋ ਤੁਸੀਂ DPC Punjabi. ਸਾਡੇ ਪੱਤਰਕਾਰ Rohit gupta ਦੀ ਇਸ ਰਿਪੋਰਟ ਦੇ ਨਾਲ ਆਪਣਾ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਤੁਸੀਂ ਕੀ ਕਹਿਣਾ ਚਾਹੋਗੇ ਇਹ ਸਾਰੀ ਖਬਰ ਦੇ ਉੱਤੇ।
ਕੌਰ। ਗੱਲਬਾਤ ਕੋਈ ਨਹੀਂ ਹੋਈ। ਨੂੰਹ ਗਈ ਘਰੋਂ ਦਵਾਈ ਲੈਣ 28 ਤਰੀਕ, 10ਵੇਂ ਮਹੀਨੇ 28 ਤਰੀਕ, ਤੇ ਮੁੜ ਘਰ ਨਹੀਂ ਆਈ। ਇਹ 20 ਤਰੀਕ ਜਾਂਦਾ ਤਾਂ ਬੰਦਾ ਛੱਡ ਕੇ ਉਹਨੂੰ ਨਾਗਪੁਰ ਚਲ ਜਾਂਦੇ ਆ, ਫਿਰ ਮੁੜ ਕੇ ਫਿਰ ਡੇਢ ਮਹੀਨਾ ਰਹਿ ਕੇ ਆਏ ਉੱਥੇ। ਫਿਰ ਉਹ ਛੱਡ ਕੇ ਇਹਨਾਂ ਨੂੰ ਘਰ ਚਲ ਜਾਂਦੇ ਮੇਰੇ ਕੋਲ, ਤੇ ਕੋਈ ਗੱਲਬਾਤ ਨਹੀਂ। ਮੈਨੂੰ ਰੋਟੀ ਰਾਟੀ ਪਕਾ ਕੇ ਖਵਾ ਕੇ ਗਈ ਹੈ।
ਅੱਛਾ।
ਗਈ ਹੈ ਮੁੰਡੇ ਦਾ ਨਾਮ ਰਮੀਤ, ਨਰਮੀਤ। ਬੱਬੇ ਵਾਲੇ ਦਾ ਮੁੰਡਾ, ਉਹਦੇ ਚਾਚੇ ਦਾ।
ਅੱਛਾ।
ਤੇ ਭਾਜੀ ਆਪਾਂ ਰਾਤ ਨੂੰ ਗਏ ਉਹਨਾਂ ਦੇ ਘਰ, ਜਾ ਕੇ ਜਦੋਂ ਦੇਖਿਆ ਉਹਨਾਂ ਦੇ ਘਰ ਤਾਂ ਮੁੰਡਾ ਵੀ ਨਹੀਂ ਉਹਨਾਂ ਦੇ ਘਰ, ਬੇਟਾ ਉਹਨਾਂ ਦਾ ਵੀ ਨਹੀਂ ਘਰ। ਉਹ ਕਹਿੰਦੇ ਵੀ ਸਾਡਾ ਬੇਟਾ 3 ਵਜੇ ਦਾ ਘਰੋਂ ਗਾਇਬ ਹੈ ਤੇ ਇਹ ਵੀ 2:30 ਤੇ ਘਰੋਂ ਗਈ ਹੈ ਤੇ 40 ਮਿੰਟ ਤੇ ਮੈਨੂੰ ਫੋਨ ਕੀਤਾ ਨਵੇਂ ਸਾਲੇ ਜਾ ਕੇ।
ਅੱਛਾ।
ਤੇ ਜਦੋਂ ਮੈਂ ਗੀਜ਼ਰ ਦਾ ਪਤਾ ਕਰਕੇ ਆਈ ਕੁੜੀਏ, ਤੇ ਕਹਿੰਦੀ ਮੈਨੂੰ ਫੋਨ ਕੀਤਾ 2:40 ਤੇ, ਮੰਮੀ ਗੀਜ਼ਰ ਨਾ 12,000 ਦਾ ਵਾ, ਤੇ ਮੈਂ ਤੂੰ ਆ ਜਾ ਘਰ ਨੂੰ 12,000 ਦਾ, ਤੇ ਫਿਰ ਡੈਡੀ ਤੇਰਾ ਆ ਕੇ ਲੈ ਆਏਗਾ। ਤੇ ਫਿਰ ਮੁੜ ਘਰ ਨਹੀਂ ਆਈ। ਮੈਂ 6 ਵਜੇ ਤੱਕ ਵੇਟ ਕੀਤਾ ਉਹਨਾਂ ਦਾ ਇਹਦਾ ਵੀ ਚੱਲ ਸ਼ਹਿਰ ਗਈ ਹੋਏਗੀ, ਵੀ ਚੱਲ ਨਹੀਂ ਆਈ ਅਜੇ ਤੱਕ, ਤੇ ਨਾਲ ਚੱਲ ਗਈ ਕਿਸੇ ਦੇ। ਸਾਨੂੰ ਪਤਾ ਲੱਗਾ ਵੀ ਇੱਥੇ ਗੱਡੀ ਦੇ ਪਿੰਡ ਆਇਆ ਉਹ, ਬਾਅਦ ਚ ਪਤਾ ਲੱਗਾ ਸਾਨੂੰ ਦੂਏ ਦਿਨ। ਫਿਰ ਮੈਂ ਉਹਦੇ ਘਰ ਦੂਏ ਦੂਏ ਦਿਨ ਨਹੀਂ ਕਿ ਤੀਏ ਦਿਨ ਫੇਰ ਗਈ ਮੈਂ। ਫਿਰ ਸਰਪੰਚ ਦੇ ਘਰ ਵੀ ਗਈ, ਸਰਪੰਚ ਨੇ ਵੀ ਕੋਈ ਸੁਣਾਈ ਨਹੀਂ ਸਾਡੀ ਕੀਤੀ। ਫਿਰ ਮੈਂ ਉਹਦੇ ਪੇਕੇ ਪਿੰਡ ਵੀ ਗਈ, ਉਹਦੀ ਗਾੜੀ ਨਾਨੀ ਤੇ ਮਾਂ ਕਹਿੰਦੀ ਉਹਦੀ ਮਾਂ ਆਂਦੀ ਹੈ ਭੌਂਕ ਭੌਂਕ ਕੇ ਚਲ ਜਾਂਦੀ ਹੈ। ਮੈਂ ਚਾਰ ਹੱਲੇ ਉਹਨਾਂ ਦੇ ਘਰ ਗਈ ਕਿਸੇ ਦੇ, ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ। ਇੱਕ ਦਿਨ ਇਹਦੇ ਡੈਡੀ ਹੁਣੀ ਆਏ, ਅਸੀਂ ਤਾਂ ਵੀ ਗਏ ਆਪਾਂ ਸਿਰ ਤੜਕੇ ਤੜਕੇ ਬੇਟੇ ਨੂੰ ਲੈ ਕੇ। ਉਹਨਾਂ ਨੇ ਸਾਡਾ ਕੁਛ ਨਹੀਂ। ਹੁਣ ਤਾਂ ਮੇਰਾ ਬੇਟਾ ਵੀ ਕਹਿੰਦਾ ਵੀ ਚਲੋ ਮੇਰੀ ਮਾਂ ਨੂੰ ਲੱਭੋ, ਜੰਗਲ 'ਚ ਚਲ ਗਈ ਹੈ। ਹੁਣ ਅਸੀਂ ਕਿੱਥੋਂ ਲੱਭ ਕੇ ਲਿਆਈਏ? ਹੁਣ ਇਹ ਲੱਭੇ ਤੇ ਪੁਲਿਸ ਹੀ ਲੱਭੇ ਨਾ। ਦੋ ਬੱਚੇ ਆ, ਇੱਕ ਬੱਚਾ ਛੱਡ ਗਈ ਹੈ, ਚੌਥੇ ਸਾਲ 'ਚ ਪਿਆ ਮੇਰੇ ਕੋਲ ਛੱਡ ਗਈ ਹੈ, ਤੇ 1.5 ਸਾਲ ਦਾ ਬੱਚਾ ਲੈ ਗਈ ਹੈ ਨਾਲ।
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਹੈ ਵੀ ਜੇ ਤੇ ਰਹਿਣਾ ਸਾਡੇ ਤੇ ਠੀਕ ਹੈ, ਨਹੀਂ ਰਹਿਣਾ ਤੇ ਸਾਡਾ ਪੋਤਾ ਸਾਨੂੰ ਦਿੱਤਾ ਜਾਵੇ, ਮੇਰਾ ਸੋਨਾ ਦਿੱਤਾ ਜਾਵੇ, ਮੇਰਾ ਪੈਸਾ ਦਿੱਤਾ ਜਾਏ।
ਕਿੰਨੇ ਪੈਸੇ ਸੀ?
90,000 ਰੁਪਈਆ ਸੀਗਾ ਤੇ ਇੱਕ ਚੈਨੀ ਤੇ ਕਾਂਟੇ ਮੇਰੇ ਤੇ ਚੈਨੀ ਤੇ ਕਾਂਟੇ ਉਹਦੇ ਸੀਗੇ। ਅਸੀਂ ਬਹੁਤਾ ਸੋਨਾ ਨਹੀਂ ਦੱਸਦੇ, ਜਿੰਨਾ ਕੁ ਉਹਨੇ ਦੱਸਣ ਦੇ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਆਈ 20 ਤਰੀਕ ਆਈ ਤੇ 28 ਤਰੀਕ ਚੱਲ ਗਈ ਹੈ। ਬਹਾਨਾ ਇਹੀ ਲਾ ਕੇ ਗਈ, ਕਹਿੰਦੀ ਮੈਂ ਤੇ ਗੱਡੀ ਲੈ ਕੇ ਸ੍ਰੀਨਗਰ ਗਿਆ ਸੀਗਾ ਤੇ ਇਹਨਾਂ ਨੂੰ ਕਹਿਣ ਲੱਗੀ ਮੈਂ ਦਵਾਈ ਲੈਣ ਚੱਲੀ ਆ। 27 ਤਰੀਕ ਨੂੰ ਮੈਂ ਗੱਡੀ ਲੈ ਕੇ ਜਾਂਦਾ ਵਾਂ ਤੇ 28 ਤਰੀਕ ਚੱਲ ਜਾਂਦੀ ਹੈ।
ਕੋਈ ਸੰਪਰਕ ਹੋਇਆ ਉਹਦੇ ਨਾਲ?
ਕੋਈ ਸੰਪਰਕ ਨਹੀਂ ਹੋਇਆ, ਬਸ 2:40 ਦੇ ਜਿਹੜਾ ਆਖਰੀ ਕੋਲ ਉਹੀ ਆਈ ਹੈ ਵੀ ਗੀਜ਼ਰ ਦਾ ਪਤਾ ਕੀਤਾ ਵੀ 12,000 ਦਾ ਕਹਿੰਦੇ ਆ, ਤੇ ਇਹ ਕਹਿਣ ਲੱਗੇ ਵੀ ਮੰਮੀ ਡੈਡੀ ਆ।
ਤੁਹਾਨੂੰ ਕਿਤੇ ਸ਼ੱਕ ਆ ਜੀ ਉਹ ਕਿਤੇ ਨਾਲ ਗਈ ਹੈ?
ਸ਼ੱਕ ਨਹੀਂ, ਸਾਨੂੰ ਪੂਰਾ ਯਕੀਨ ਆ। ਉਹ ਮੁੰਡਾ ਵੀ ਉਸ ਦਿਨ ਦਾ ਗਾਇਬ ਆ ਬੱਬੇ ਵਾਲੀ ਤੋਂ, ਤੇ ਉਹ ਸਰਪੰਚ ਨਾ ਤੇ ਕੋਈ ਪੁਲਿਸ ਦੀ ਕਾਰਵਾਈ ਹੋਣ ਦਿੰਦਾ ਤੇ ਨਾ ਸਾਨੂੰ ਦੱਸਦਾ। ਸਾਨੂੰ ਅੱਗੋਂ ਜਦੋਂ ਅਸੀਂ ਫੋਨ ਕਰੀਏ, ਫਲਾਣੀ ਥਾਂ ਲੱਭ ਲਓ, ਢਿੰਗੜੀ ਥਾਂ ਲੱਭ ਲਓ, ਅਸੀਂ ਕਿੱਥੇ ਲੱਭੀਏ ਜਾ ਕੇ? ਉਹਨਾਂ ਨੂੰ ਪਤਾ ਵਾ, ਉਹ ਕੋਈ ਗੱਲਬਾਤ ਨਹੀਂ ਕੋਈ ਕਰਦੇ।
ਕੁੜੀ ਦੀ ਮਾਂ ਨੂੰ ਪਤਾ, ਮਾਂ ਪਿਓ ਨੂੰ।
ਕੁੜੀ ਦੇ ਮਾਂ ਨੂੰ ਵੀ ਮੈਨੂੰ ਲੱਗਦਾ ਪਤਾ ਵਾ ਤੇ ਇਹਨਾਂ ਨੂੰ ਵੀ ਪਤਾ ਵਾ। ਅਸੀਂ ਵਿੱਚ ਫਸੇ ਆ, ਸਾਡਾ ਮਤਲਬ ਬੱਚਾ ਨਿੱਕਾ ਜਿਹਾ ਲੈ ਗਈ ਆ। ਸਾਡੀ ਜ਼ਿਆਦਾ ਮੰਗ ਇਹ ਆ ਵੀ ਜੇ ਤੇਰਾ ਮਨ ਸਾਡੇ ਘਰ ਵੱਜਦਾ ਤੇ ਤੂੰ ਆ ਸਕਦੀ ਹੈ ਬੱਚਾ ਲੈ ਕੇ, ਨਹੀਂ ਵੱਜਦਾ ਤੇ ਸਾਡਾ ਬੱਚਾ ਸਾਨੂੰ ਦੇ ਦੇ ਤੇ ਆਪਣਾ ਆਪਣੇ ਨਜ਼ਾਰੇ ਨਾਲ ਉਸ ਬੰਦੇ ਨਾਲ ਰਹਿ।
ਠੀਕ।
ਗੱਲਬਾਤ ਇਹੋ ਹੀ ਆ ਜੇ ਮੁੰਡਾ ਉਹਨਾਂ ਕੋਲ ਅੱਗੇ ਜਾਂਦਾ ਹੁੰਦਾ ਸੀ, ਕੋਈ ਸਾਲ ਤੋਂ ਪਤਾ ਨਹੀਂ 6 ਮਹੀਨਿਆਂ ਤੋਂ ਪਹਿਲਾਂ ਜਾਂਦਾ ਸੀ।
ਕੀ ਨਾਮ ਕੀ ਬੇਟੇ ਦਾ?
ਨਵੀਨ।
ਅੱਛਾ।
ਤੇ ਇਹ ਜਦੋਂ ਨਾ ਦਾ ਉਹ ਉੱਥੇ ਰਹਿੰਦਾ ਵੀ ਰਿਹਾ ਵਾ, ਬਾਹਰ ਹੀ ਫਿਰਨ ਤੁਰਨ ਜਾਂਦੇ ਰਹੇ, ਉਹਨਾਂ ਦੇ ਮੂੰਹੋਂ ਇਹ ਸੁਣਿਆ ਵਾ।
ਅੱਛਾ।
ਤੇ ਸਾਨੂੰ ਇਸ ਗੱਲ ਦਾ ਪਤਾ ਕੋਈ ਨਹੀਂ ਵੀ ਕਿੱਥੇ ਜਾਂਦਾ, ਸਾਡੇ ਨਾਲ ਕੋਈ ਲੈਣਾ ਦੇਣਾ ਮੁੰਡੇ ਦਾ ਕੋਈ ਨਹੀਂ।
ਠੀਕ ਹੈ।
ਨਾ ਸਾਨੂੰ ਉਹ ਕਮਾਈ ਦਿੰਦਾ ਸੀ, ਆਪਣਾ ਕਮਾਉਂਦਾ ਸੀ ਤੇ ਆਪਣਾ ਹੀ ਖਾਂਦਾ ਸੀ ਉਹ। ਤੇ ਫਿਰ ਮੁੜ ਕੇ ਜਦੋਂ ਕੁੜੀ ਨਿਕਲ ਗਈ ਆ, ਮੁੜ ਕੇ ਸਾਡੇ ਘਰ ਆਏ ਨੇ। ਉਹਦੀ ਮਾਂ ਉਦਣ ਸਾਡੇ ਇੱਥੇ ਬਰਾਤ ਸੀ ਤੇ ਉਹ ਘਰ ਪੁੱਜਦੀ ਪੁੱਜਦੀ ਆ ਗਈ ਤੇ ਮੈਂ ਸ਼ਹਿਰ ਲੱਗਾ ਦਾ ਗੁਰਦਾਸਪੁਰ ਬਾਰੀ ਦੇ ਹਸਪਤਾਲ। ਇਹਨਾਂ ਮੈਨੂੰ ਟੈਲੀਫੋਨ ਕੀਤਾ ਵੀ ਏਦਾਂ ਦਾ ਗੱਲ ਹੋ ਗਈ ਆ। ਮੈਂ ਕਿਹਾ ਚਲੋ ਸਰਦਾਰਾਂ ਘਰ ਲੈ ਜਾਓ। ਸਰਦਾਰਾਂ ਘਰ ਗਏ ਤਾਂ ਕਹਿੰਦੀ ਏਦਾਂ ਦਾ ਲੈ ਗਏ ਆ।
ਉਹਨਾਂ ਆਖਿਆ ਵੀ ਇਹ ਤੇ ਇਹਨਾਂ ਨੂੰ ਤੇ ਇਹਨਾਂ ਕੋਈ ਪਤਾ, ਜਦੋਂ ਮੁੰਡਾ ਤੁਹਾਡੇ ਕੋਲ ਜਾਂਦਾ ਰਿਹਾ ਵਾ ਤੁਸੀਂ ਉਦੋਂ ਪਤਾ ਕਰਦੇ ਵੀ ਉਹ ਮੁੰਡਾ ਆਉਂਦਾ ਤੇ ਕਿੱਥੋਂ ਆਉਂਦਾ ਤੇ ਕੌਣ ਆ। ਉਦੋਂ ਉਹਨਾਂ ਨੂੰ ਪੁੱਛ ਗਿੱਛ ਕਰਦੇ ਉਹਦੇ ਪੇਕਿਆਂ ਨੂੰ ਵੀ ਕਿਹੜਾ ਤੁਹਾਡਾ ਚਾਚੇ ਦਾ ਮੁੰਡਾ ਵਾ ਜਿਹੜਾ ਸਾਡੇ ਕੋਲ ਆਉਂਦਾ ਵਾ। ਇੱਕ ਵਾਰੀ ਨਹੀਂ ਆ ਗਿਆ ਉਹ, ਉਹਦੀ ਮਾਂ ਕਹਿੰਦੀ ਕਾਫੀ ਵਾਰੀ ਗਿਆ ਵਾ। ਫੇਰ ਕਿਤੇ ਜਗ੍ਹਾ ਤੇ ਵੀ ਲੈ ਕੇ ਗਿਆ, ਉਹਦੇ ਨਾਲ ਜਗ੍ਹਾ ਤੇ ਭੇਜਿਆ, ਕਿਤੇ ਗੋਰਖਨਾਥ ਦੇ ਕਿਤੇ ਕਹਿੰਦੀ ਗਿਆ ਵਾ। ਸਾਨੂੰ ਉਹ ਵੀ ਨਹੀਂ ਪਤਾ। ਸਾਡਾ ਬੇਟਾ ਉਹ, ਸਾਨੂੰ ਤਾਂ ਪਤਾ ਹੀ ਨਹੀਂ, ਤੇ ਸਾਨੂੰ ਤਾਂ ਹਜੇ ਤੱਕ ਨਹੀਂ ਪਤਾ ਵੀ ਕਿੱਥੇ ਤੇ ਕਿੱਥੇ ਨਹੀਂ। ਇਹਨਾਂ ਬਾਹਰੋਂ ਬਾਹਰ ਕਿਤੇ ਗਿੱਠ ਮਿੱਠ ਕੀਤੀ, ਉਹ ਉਹਨਾਂ ਨੂੰ ਅੱਗੇ ਹੀ ਪਤਾ ਹੋਏਗਾ। ਮੁੰਡਾ ਅੱਗੇ ਆਉਂਦਾ ਜਾਂਦਾ ਉਹਨਾਂ ਤਾਂ ਹੀ ਉੱਥੇ ਗਿਆ ਮੁੰਡਾ, ਨਹੀਂ ਤਾਂ ਜਾ ਸਕਦਾ ਸੀ। ਹੁਣ ਉਹ ਕਦੀ ਪਹਿਲਾਂ ਕਹਿੰਦੀ 50,000 ਰੁਪਈਆ, ਫਿਰ 60,000 ਕਹਿ ਗਈ, ਫਿਰ ਉਹ ਮੁੜ ਕੇ ਸਾਨੂੰ ਪੁਲਿਸ ਵਾਲਿਆਂ ਕਿਹਾ ਵੀ 90,000 ਰੁਪਈਆ ਲੈ ਗਈ ਆ। ਤੇ ਜਿਹੜੀ ਮੁੰਡੇ ਦੀ ਕਮਾਈ ਆ ਉਹ ਵੀ ਉੱਥੇ ਹੀ ਜਾਂਦੀ ਰਹੀ ਆ ਸਾਡੇ ਹਿਸਾਬ ਨਾਲ। ਹੁਣ ਤੱਕ ਕਦੀ ਦਿੱਤਾ ਹੀ ਨਹੀਂ ਉਹਨੇ 1 ਰੁਪਈਆ ਵੀ। ਇਹ ਵੀ ਗੱਲ ਆਖੀ ਆ ਵੀ ਜਿੱਦਣ ਕਿਤੇ ਲੱਭੇ ਬੱਚਾ ਤੁਹਾਡਾ ਅਸੀਂ ਤੁਹਾਡੇ ਹਵਾਲੇ ਕਰ ਦਾਂਗੇ। ਕਿਤੇ ਤੇ ਕਿਤੇ ਭਿਸਕ ਨਿਕਲਣੀ ਆ, ਹਜੇ ਤੇ ਸਾਨੂੰ ਵੀ ਨੀ ਪਤਾ ਵੀ ਕਿੱਥੇ ਆ। ਤੇ ਆਪਣੇ ਆ ਜਾ ਕੇ ਰਿਸ਼ਤੇਦਾਰਾਂ ਦੇ ਟੈਲੀਫੋਨ ਤੇ ਫਟ ਗੱਲ ਹੋ ਜਾਂਦੀ ਆ। ਬਾਕੀ ਹੁਣ ਸ਼ਹਿਰਾਂ ਸ਼ੂਰਾਂ ਦੇ ਪਠਾਨਕੋਟ ਤੱਕ ਤੇ ਮੈਂ ਫੇਰ ਆਇਆ ਹਾਂ, ਜੋਤ ਕੋ ਮੈਂ ਪੈਸੇ ਲੈ ਕੇ ਜਾਂਦਾ ਰਿਹਾ, ਮੈਂ ਜਾ ਕੇ ਲੱਭ ਲੁੱਭ ਕੇ ਆਇਆ। ਹੁਣ ਮੈਨੂੰ ਕੀ ਪਤਾ ਵੀ ਕਿਹੜੀ ਦੁਕਾਨ ਤੇ ਕਿੱਥੇ ਨਹੀਂ।